ਮੈਂ ਤੁਹਾਡੇ ਮਾਦੁਰ ਮੈਨੂੰ ਕਲੀਅਰ ਕਰਨਾ ਚਾਹੁੰਦਾ ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਪੀ ਚੈਨਲ ਦੇ ਉੱਤੇ ਜੇ ਕਿ ਜੀ ਰਿਸ਼ਪਾਲ ਸਿੰਘ ਹੈ ਅੱਜ ਦੇ ਰੇੜਾੜੀ ਹੈ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਏ ਲੋ ਪੁੱਟਿਆ ਗਿਆ ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹੈ ਮੇਰੇ ਤੇ ਅਮਨ ਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਉਹਦੇ ਨਾਲ ਐਨਡੀਪੀਐਸ ਦਾ ਇੱਕ ਹੀ ਕਾਰਜ ਦਰਸੀ ਦਾ ਮਕਮਲ ਦਰਜ ਕੀਤਾ ਸੀ 200 ਗ੍ਰਾਮ ਹਿਰਦ ਮਿੱਤੇ ਪਾਈ ਪੁਲਿਸ ਬੰਦ ਚ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ ਉਹਦੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮ ਇੰਸਪੈਕਟਰ ਨੇ ਮਕਦਮਾ ਦਰਜ ਕੀਤਾ ਉਹਦੇ ਤੇ ਪਰਚਾ ਦਰਜ ਹੋ ਚੁੱਕਾ ਜਿਹੜਾ ਆਈਓ ਸੀ ਅਹੋ ਇਹ ਗਲਤੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ ਸੈਸ਼ਨ ਕੋਡ ਮਾਨਯੋਗ ਸਤਨਗੋਬੀ ਕੋਰਸ ਆਲਰੇਡੀ ਚੱਲ ਰਿਹਾ ਜੀ ਇਹਦੇ ਵਿੱਚ ਜਿਹੜਾ ਸੈਕੰਡ ਆਇਆ ਉਹ ਸੀਗਾ ਉਹ ਵੀ ਨਾਮਜ਼ਦ ਹੈ ਇਹਦੇ ਜਿਹੜੇ ਮੁਹਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜ਼ਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜ਼ਦ ਨੇ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਬਣਾਏ ਜੀ ਮੈਂ ਦੱਸ ਦੋ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਇਹ ਹੈ ਜੀ ਰਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਜੀ ਬੀਇੰਗ ਏ ਆਈ ਜੀ ਸੌਰੀ ਟੂ ਸੇ ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜਿਹੜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਨਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਅਮਸ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਨਸਰ ਬੋਲੂਗਾ ਸੋ ਇਹਦੇ ਗੰਦੇ ਅਨਸਰ ਤੋਂ ਬਚਾਉਣ ਲਈ ਕੁਝ ਇਹਨਾਂ ਦੇ ਹਮੈਤੀ ਹੁੰਦੇ ਆ ਉੱਥੇ ਉਹ ਮੈਤਿਆਂ ਦੀ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਆ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਗੁਰਦਾਬਾ ਦੀ ਦਾ ਹਸਾਰਾ ਲੈਣਾ ਪਿਆ ਉਹਨਾਂ ਦੇ ਹੀ ਆਰਡਰਾਂ ਦੇ ਸਰਕਾਰ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ। ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਣ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਨਾਂ ਜੋ ਹਰਿਆਣਾ ਹਾਈ ਕੋਰਟ ਚਲੀ ਗਈ ਦਾ। ਉਹਨਾਂ ਦੇ ਦਿਸਨ ਦਿਸਨ ਦੇ ਇਹਨੂੰ ਅਰੈਸਟ ਕੀਤਾ ਗਿਆ। 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀਗਾ ਜੀ। ਪਰ ਤੁਸੀਂ ਹੱਦ ਦੇਖੋ ਇਹਨਾਂ ਨੂੰ VIP ਟ੍ਰੀਟਮੈਂਟ ਦਿੰਦੀ ਤੇ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ। ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ। ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ। ਇਹਨਾਂ ਨੂੰ BC ਥਰੂ ਪੇਸ਼ ਕੀਤਾ ਗਿਆ। ਤੋਂ ਇੱਕ ਕਲੀਅਰ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਹ ਇਦਾਂ ਕਰਦੇ ਜਾ ਰਹੇ ਨੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਫਤਰ ਦਊਗਾ ਜੱਜਾ ਜੀ ਪਾਇਆ ਜੀ ਅੱਜ ਨਹੀਂ ਹੋਇਆ ਇੱਕ ਜੁਲ ਹਾਂ ਜੀ ਕੀ ਕਿਹਾ ਗਿਆ ਵੀ ਅੱਜ ਕਾਦੀ ਗੱਲ ਨਹੀਂ ਪਈ ਅੱਜ ਨਾਲੇ ਇਹੇ ਪੇਸ਼ ਕੀਤਾ ਸੀ ਕਿ ਉਹ 27 ਤਰੀਕ ਨੂੰ ਫੜੇ ਗਿਆ ਸੀ 27 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਹੁਣ ਇਹਾਂ ਦੇ ਬੀਬੀ ਕਰਦੇ ਨੇ ਜਦੋਂ ਤਾਂ ਮੇ ਮੇ ਦੋਸ਼ਾ ਦੇ ਦੇ ਕਰਦੇ ਨੇ ਉਦੋਂ ਇਹਨਾਂ ਨੂੰ ਕੁਝ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਆਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀ ਅਗਲੀ ਅਗਲੀ ਸਵੇਰ ਨੂੰ ਤੇ ਇਹਨੂੰ ਤਸਕਨ ਕਰਾ ਦਿੱਤਾ ਕਾਰਨ ਕੀ ਸਮਝਦੇ ਹੋ ਕਾਰਨ ਆਬੀਅਸਲੀ ਜੀ ਤੇ ਸਾਰੇ ਸਮਝਦੇ ਆ ਜੀ ਜੇ 1.5 ਸਾਲ ਤੋਂ ਅਸ਼ਬੰਦ ਨੂੰ ਅਰੈਸਟ ਨਹੀਂ ਕੀਤਾ ਗਿਆ 1.5 ਸਾਲ ਤੋਂ ਇਹ ਭਗੌੜਾ ਆ ਠੀਕ ਹੈ ਜੀ ਵੱਡੇ ਅਧਿਕਾਰੀ ਹੋਣ ਕਰਕੇ ਫੌਂਸਲਿਪਲੀ ਗੱਲ ਹੈ ਜੀ ਸਰ ਕੋਈ ਥ੍ਰੈਟ ਆਈ ਤੁਹਾਨੂੰ ਤੁਹਾਨੂੰ ਭੇਮ ਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਮੈਨੂੰ ਅਜੇ ਤੱਕ ਤਿੰਨ ਗਨਮਨ ਪ੍ਰੋਵਾਈਡ ਕੀਤੇ ਗਏ ਨੇ ਬਾਕੀ ਜੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹੱਥ ਲੀਕੇ ਨਾਲ ਮੈਨੂੰ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਲੀਗਲਿਟੀਜ਼ ਬਹੁਤ ਜ਼ਿਆਦਾ ਨੇ ਇਥੇ ਤੱਕ ਨਹੀਂ ਮੁੱਕ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿ ਇਹਦੇ ਵਿੱਚ ਇੰਸਪੈਕਟਰ ਦੇ ਪਤਾ ਦਿੱਤਾ ਗਿਆ ਜਿਹਦੀ ਜਿੰਨੇ ਮੁਕਤਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਕੋਈ ਇਹਦੀ ਕਰ ਵੀ ਜਾਂਦੇ ਉਦੋਂ ਬਾਅਦ ਸੈਕਿੰਡ ਆਇਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਬਰ ਬਣਾਏ ਗਏ ਇੱਕ ਸਖਿਆਲੇ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਜੋ ਬਤ ਵੀ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੇ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੁਲਿਸ ਰਿਪੋਰਟ ਚ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮੇਰੇ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਹਸਰ ਲੈਣਾ ਪਿਆ ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਨ ਹੈ ਕਿਉਂਕਿ ਇਹਦੇ ਇਹਦੇ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛੱਤਿੰਗੂਏ ਜੀ ਲੱਗਦਾ ਹੈ ਕਿ ਮੇਰੇ ਵਾਸਤੇ ਇਨਸਾਫ ਮਿਲੇਗਾ ਜੁਡੀਸ਼ਰੀ ਤੇ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਲਿਆ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਉਸਨੇ ਫੜਿਆ ਨਹੀਂ ਇਹ ਫੜਾਉਣਾ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਕਿ ਵੀ ਇੰਨੀ ਤੇ ਵੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਨੇ ਪਰ ਮੈਂ ਸਾਰਿਆਂ ਬਾਰੇ ਇੰਨੀ ਕਹਿੰਦਾ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚ ਜਿਵੇਂ ਇਹ ਵੀ ਹੈ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ ਹੈ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਜੇ ਮੇਰੇ ਨਾਲ ਤੱਕਾ ਹੋਇਆ। ਸੋਚ ਮੇਰੀ ਬਾਅਦ ਬਦਲੀ ਕਿਉਂਕਿ ਮੇਰੇ ਕੋਲ ਹੁਣ ਤੱਕ ਹਸਪਤਾਲ ਤੋਂ ਦੇਖਲਾ ਸਿਰਫ ਹਸਪਤਾਲ ਜਿੰਨੀ ਪਰ ਮੈਂ ਜੋ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ। ਮੈਂ ਉਹਨਾਂ ਲਈ ਵੀ ਲੜਾਂਗਾ। ਬੰਦੇ ਹੁਣ ਤੱਕ ਆਏ ਨਹੀਂ ਤੁਹਾਡੇ ਕੋਲ। ਮੇਰੇ ਤੋਂ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ। ਪਰ ਮੈਂ ਆਪਣੀ ਪਹਿਲੀ ਗੱਲ ਕਰਾਂ। ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਹਾਂ ਆਪਾਂ ਸਾਰੇ ਆ ਬਟ ਜਿਮਦਗੀ ਕੀਤੀ ਆ ਪ੍ਰਮਾਤਮਾ ਨੇ ਸਰ ਕੀ ਦਿੱਤਾ ਆ ਇੰਨੇ ਕ ਚਾਰ ਖਰ ਮੇਰੇ ਪ੍ਰਮਾਤ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਲ ਗਲਤੀਸ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਕਿ ਜੰਗੇ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆ ਵਿਰੋਧਿਆ ਮੇਰਾ ਵੀ ਆ ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਹੈ ਜਿਕੇ ਵੀ ਇੰਨਾ ਕਰਨਾ ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗ ਕਰਦੇ ਜਿਹੜੇ ਖੁਦ ਪਲਾਨ ਕਰ ਕਰਕੇ ਇੱਕ ਜੀ ਦੁਬਾਰਾ ਮੈਂ ਕਲੀਅਰ ਕਰਾਂ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ ਉਹ ਇੱਕ 2017 ਦਾ ਮਕਦਮਾ ਮੇਰਾ ਉਹ ਤਾਂ ਕੋਈ ਕਨਸਰਟ ਨਹੀਂ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ CBI ਲੋ ਉਹਦੇ ਤੇ CBI ਮਾਜੁਬ ਅਦਾਲਤਾਂ ਦੀ ਮਹਾਲੀ ਦੀ ਉਹਦੇ ਚ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮਕਦਮਾ ਜੀ ਮਕਦਮਾ ਨੰਬਰ 34 11 2 2019 ਸਾਣਾ ਸਿਵਲ ਆਏਗਾ ਠੀਕ ਹੈ ਜੀ ਕੋਈ ਨੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ ਚ ਤੁਹਾਡੇ ਮਾਮਲੇ ਮੈਨੂੰ ਇਸੇ ਮੈਨੂੰ ਇਸੇ ਅਦਾਲਤ ਇਸੇ ਕੋਰਟ ਤੋਂ ਮਿਲ ਚੁੱਕਿਆ ਗਿਆ ਸੀਗਾ ਜੀ ਮਤਲਬ ਕਲੀਅਰ ਕਰੋ ਨਾ ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆਲੇ ਵਾਲਿਆਂ ਦੇ ਦੇਗੇ ਨਹੀਂ ਦਲਬੀਰ ਸਿੰਘ ਉਹਨਾਂ ਨਾਲ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਨਹੀਂ ਉਹ ਇੱਥੇ ਹੀ ਬਣਾਉਣੀ ਪਈ ਦੀ ਜਿਹਦੇ ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਦੱਸਾਂਗਾ ਜੀ ਇਹ ਜਿੰਨੀ ਹੈਗੀ ਕਿ ਮੈਨ ਅੱਜ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕਰਮਦਾਰ ਆ ਵੀ ਅੱਜ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਹੈ ਜੀ 8 ਸਾਲ ਤੋਂ ਬਾਅਦ ਭਗੌੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਚਲਟਰ ਦਿੱਤਾ ਜਾ ਰਿਹਾ ਠੀਕ ਹੈ ਠੀਕ ਹੈ ਠੀਕ ਹੈ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਹੁਣੇ ਕਿ ਵੀ ਇਹਦੇ 'ਚ ਮੇਰੀ ਜੀਆਂ ਸਿੱਟਾ ਹੁਣ ਤੱਕ 13 ਸਿੱਟਾ ਬਣ ਚੁੱਕੀਆਂ ਨੇ ਇਨਕਲੂਡਿੰਗ ਰਿਮਾਂਡ ਤੋਂ ਲੈ ਕੇ ਮੇਰੀ ਮੈਂ ਮੰਗ ਕੇ ਅਖਾ ਮੰਗਦੇ ਰੱਖੀ ਮੰਗ ਦੇ ਨਾਲੇ ਮੰਨੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਜੋ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾ ਉਹਨਾਂ ਮੈਂ ਲਾਉਂਗਾ ਇਹਦੇ 'ਚ ਅਜੇ ਇਹੀ ਨਹੀਂ ਅਜੇ ਇਹਦੇ 'ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ ਮੈਂ ਜਿੰਨੀ ਤੇ ਹੈਗੀ ਆ ਮੈਂ ਉਹ ਲੜੂਗਾ ਫਾਈਟ ਕਰੂੰਗਾ ਜਿੰਉਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਜੋਸ਼ ਹੈ ਪਾਜੀ ਹੁਣ ਤਾਂ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਪਰ ਬਿਲਕੁਲ ਨਹੀਂ ਜੁੜਿਆ ਦੀਏ ਯਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾ ਆ ਏ ਔਰ ਕਾਰਨ ਕੀ ਰਿਹਾ ਦੱਸਤਾ ਜੀ ਇਹ ਮੁਕਦਮਾ ਕਿੰਦਾ ਨਰਿੰਜੀਸ਼ ਕਿੱਦਾ ਰਹੀ 2019 ਦਾ ਮੁਕਦਮਾ ਜੀ ਮੇਰਾ ਇੱਕ ਸਖਿਆਲੇ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਝੇਲੂ ਮਸਲਾ ਸੀਗਾ ਬਤਨਾ ਜੀ ਆ ਤੁਸੀਂ ਆ ਮੁੰਡੇ ਸਪੰਚ ਇਨਾਂ ਨੇ ਮੇਰੇ ਦੀਆਂ ਨਜ਼ਾਇਜ਼ ਖੀਤੀਆਂ ਗਈਆਂ ਠੀਕ ਹੈ ਇਹਦੇ ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਦਮ ਬਾਈ ਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਇਹ ਚੀਜ਼ਾਂ ਖੀਤੀਆਂ ਮੈਂ ਲੜਦਾ ਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਤੋਂ ਲੜਦਾ ਆ ਰਿਹਾ